ਬਹੁਤ ਵੱਡੀ ਖਬਰ ਆ, ਜਿਵੇਂ ਕਿ Kangana Ranaut ਤੋਂ ਲੈ ਕੇ ਸੁਖਬੀਰ ਸਿੰਘ ਬਾਦਲ ਪੰਜਾਬ ਦੇ ਮੁੱਖ ਮੰਤਰੀ ਔਰ ਰਾਜਾ ਵੜਿੰਗ ਨੂੰ ਲੈ ਕੇ ਤਿੰਨ ਵੱਡੀਆਂ ਖਬਰਾਂ ਤੁਹਾਡੇ ਸਾਹਮਣੇ ਧਰਨ ਜਾ ਰਹੇ ਹਾਂ, ਕਿਉਂਕਿ ਪੰਜਾਬ ਭਰ ਦੇ ਵਿੱਚ ਤਹਿਲਕਾ ਮਚ ਚੁੱਕਿਆ ਹੈ। ਇੱਕ ਪਾਸੇ ਰਾਜਾ ਵੜਿੰਗ ਦੀ ਗ੍ਰਿਫਤਾਰੀ ਦੀ ਵੀਡੀਓ ਔਰ ਦੂਜੇ ਪਾਸੇ ਅਕਾਲੀ ਦਲ, ਕਾਂਗਰਸ, ਬੀਜੇਪੀ ਤੇ ਆਮ ਆਦਮੀ ਪਾਰਟੀ, ਚਾਰ ਪੰਜ ਪਾਰਟੀਆਂ ਦੇ ਵਿੱਚ ਜਿਹੜਾ ਕਿ ਵੱਡਾ ਮੁਕਾਬਲਾ ਚੱਲ ਰਿਹਾ ਸੀ ਤਰਨ ਤਾਰਨ ਦੇ ਵਿੱਚ, ਔਰ ਨਤੀਜਿਆਂ ਨੇ ਹੈਰਾਨ ਕਰ ਦਿੱਤਾ। ਪਰ ਪੰਜਾਬ ਦੇ ਅੰਦਰ ਜਿਹੜੀ ਹਵਾ ਬਣਾ ਕੇ ਦਿਖਾਈ ਜਾ ਰਹੀ ਸੀ, ਦਰਅਸਲ ਦੇ ਵਿੱਚ ਉਹਦਾ ਉਲਟਾ ਹੋ ਚੁੱਕਿਆ। ਔਰ ਦੂਜੇ ਪਾਸੇ Kangana Ranaut ਦੇ ਉੱਤੇ ਦੇਸ਼ ਧਰੋਹ ਦਾ ਮੁਕੱਦਮਾ ਚੱਲਣ ਜਾ ਰਿਹਾ। ਕਿਉਂ ਚੱਲਣ ਜਾ ਰਿਹਾ? ਇੱਕ ਇੱਕ ਕਰਕੇ ਤਿੰਨੇ ਖਬਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਪਹਿਲੀ ਖਬਰ ਆ ਜੀ Kangana Ranaut ਨੂੰ ਲੈ ਕੇ। Kangana Ranaut ਤੇ ਦੇਸ਼ ਧਰੋਹ ਦਾ ਮੁਕੱਦਮਾ ਔਰ ਦੂਜੇ ਪਾਸੇ ਪੰਜਾਬ ਦੇ ਅੰਦਰ ਇਹ ਮੁੱਦਾ ਜੁੜਿਆ ਸੀ, ਕਿਉਂਕਿ ਕਿਸਾਨੀ ਧਰਨੇ ਦੇ ਦੌਰਾਨ Kangana Ranaut ਨੇ ਉਹਨਾਂ ਨੇ ਮਾਵਾਂ ਭੈਣਾਂ ਤੇ ਜਿਹੜਾ ਕਿ ਬਿਆਨ ਦੇ ਦਿੱਤਾ ਸੀ, ਪਰ ਉਸੇ ਬਿਆਨ ਦੇ ਦੌਰਾਨ ਇੱਕ ਹੋਰ ਮੁਕੱਦਮਾ Kangana Ranaut ਤੇ ਪੈ ਗਿਆ। ਤਾਂ ਹੁਣ ਪਹਿਲੀ ਖਬਰ ਮੈਂ ਤੁਹਾਨੂੰ Kangana Ranaut ਦੀ ਦਿਖਾਊਂਗਾ ਕਿ ਮਾਮਲਾ ਕੀ ਹੈ। ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਔਰ ਪੰਜਾਬ ਦੇ ਮੁੱਖ ਮੰਤਰੀ, ਇਹਨਾਂ ਦੇ ਵਿਚਾਲੇ ਇੱਕ ਬਹੁਤ ਵੱਡੀ ਟੱਕਰ, ਔਰ ਰਾਜਾ ਵੜਿੰਗ ਗ੍ਰਹਿ ਮੰਤਰੀ ਬੂਟਾ ਸਿੰਘ ਦੇ ਉੱਤੇ ਬਿਆਨ ਦਿੰਦੇ ਨੇ ਤੇ ਮਜ਼੍ਹਬੀ ਸਿੱਖ ਭਾਈਚਾਰੇ ਨੇ ਕਿਵੇਂ ਟੰਗ ਦਿੱਤੇ ਨੇ, ਉਹ ਤੁਹਾਡੇ ਨਾਲ ਖਬਰ ਸਾਂਝੀ ਕਰਾਂਗੇ। ਪਹਿਲਾਂ ਆਹ ਦੇਖ ਲਓ ਕਿ Kangana Ranaut ਤੇ ਦੇਸ਼ ਧਰੋਹ ਦਾ ਮੁਕੱਦਮਾ ਕਿਉਂ ਚੱਲਣ ਜਾ ਰਿਹਾ। ਸੁਣੋ।
Kangana Ranaut ਦੇ ਖਿਲਾਫ ਦੇਸ਼ ਧਰੋਹ ਦਾ ਕੇਸ ਚੱਲੇਗਾ। ਦੱਸ ਦਈਏ ਕਿ ਕੰਗਨਾ ਤੇ ਆਗਰਾ ਕੋਰਟ ਦੇ ਵਿੱਚ ਇਹ ਮੁਕੱਦਮਾ ਚੱਲੇਗਾ। ਕੰਗਨਾ ਨੇ ਕਿਸਾਨ ਅੰਦੋਲਨ ਦੇ ਬਾਰੇ ਵਿਵਾਦਿਤ ਟਿੱਪਣੀ ਕੀਤੀ ਸੀ, ਜਿਸ ਨੂੰ ਲੈ ਕੇ ਉਸ ਵੇਲੇ ਵੀ ਬੇਹੱਦ ਚਰਚਾ ਛਿੜੀ ਤੇ ਕੰਗਨਾ ਨੇ ਕਿਹਾ ਸੀ ਕਿ ਅੰਦੋਲਨ ਦੇ ਵਿੱਚ ਰੇਪ, ਮਰਡਰ ਹੋਏ ਨੇ। ਤਾਂ Kangana Ranaut ਦੇ ਖਿਲਾਫ ਦੱਸ ਦਈਏ ਕਿ ਦੇਸ਼ ਧਰੋਹ ਦਾ ਇਹ ਕੇਸ ਚੱਲੇਗਾ ਔਰ ਇਸ ਤੋਂ ਪਹਿਲਾਂ ਵੀ ਮਾਨਹਾਨੀ ਦਾ ਮੁਕੱਦਮਾ Kangana Ranaut ਦੇ ਖਿਲਾਫ ਚੱਲ ਰਿਹਾ ਹੈ। ਬੇਬੇ ਮਹਿੰਦਰ ਕੌਰ ਦੇ ਵੱਲੋਂ, ਉਹਨਾਂ ਦੇ ਵਕੀਲ ਦੇ ਵੱਲੋਂ ਅਹ, ਸਾਰਾ ਪੱਖ ਪਿਛਲੇ ਦਿਨਾਂ ਦੇ ਵਿੱਚ ਬਠਿੰਡਾ ਕੋਰਟ 'ਚ ਵੀ ਰੱਖਿਆ ਗਿਆ ਔਰ ਹੁਣ ਇਹ ਮਾਮਲਾ ਦੇਸ਼ ਧਰੋਹ ਦਾ ਵੀ ਚੱਲੇਗਾ।
ਤਾਂ ਸੁਣ ਲਿਆ ਪੰਜਾਬ ਵਾਲੇ, ਦੇਸ਼ ਧਰੋਹ ਦਾ ਮੁਕੱਦਮਾ ਆਗਰਾ ਦੇ ਕੋਰਟ ਦੇ ਵਿੱਚ ਚੱਲਣਾ ਹੈ। ਤਾਂ Kangana Ranaut ਇੱਕ ਪਾਸੇ ਬੇਬੇ ਮਹਿੰਦਰ ਕੌਰ ਨੇ ਫਸਾ ਲਈ ਹੈ, ਕਿਉਂਕਿ ਬਠਿੰਡੇ ਦੇ ਵਿੱਚ ਪੇਸ਼ੀ ਦੇ ਦੌਰਾਨ Kangana Ranaut ਨੇ ਮੁਆਫੀ ਵੀ ਮੰਗੀ ਸੀ ਔਰ ਉਸ ਤੋਂ ਬਾਅਦ ਉਹਨੂੰ ਮੁਆਫ ਨਹੀਂ ਕੀਤਾ ਗਿਆ, ਯਾਨੀ Kangana Ranaut ਕਸੂਤੀ ਫਸ ਚੁੱਕੀ ਹੈ। ਔਰ ਦੂਜੇ ਪਾਸੇ ਆਜੋ ਵੀ ਜਿਹੜੇ ਨਤੀਜੇ ਨੇ, ਨਤੀਜਿਆਂ ਨੇ ਹੈਰਾਨ ਕਰ ਦਿੱਤਾ ਹੈ। ਇੱਕ ਪਾਸੇ ਸੁਖਬੀਰ ਸਿੰਘ ਬਾਦਲ ਦੀ ਝੂਠੀ ਹਵਾ ਸੋਸ਼ਲ ਮੀਡੀਆ ਪਲੇਟਫਾਰਮਾਂ ਤੇ ਬਣਾਈ ਗਈ ਹੈ। ਇੱਕ ਪਾਸੇ ਕਿਹਾ ਜਾ ਰਿਹਾ ਸੀ, ਕਹਿੰਦੇ ਜੀ ਅਕਾਲੀ ਦਲ ਬਾਜੀ ਮਾਰੂਗਾ, ਔਰ ਦੂਜੇ ਪਾਸੇ ਬਾਕੀ ਧਿਰਾਂ ਦਾ ਜ਼ੋਰ ਲੱਗਿਆ ਸੀ। ਪਰ ਮੈਂ ਤੁਹਾਡੇ ਸਾਹਮਣੇ ਉਸੇ ਦਿਨ ਕਿਹਾ ਸੀ ਨਾ ਕਿ ਆਮ ਆਦਮੀ ਪਾਰਟੀ ਬਾਜੀ ਮਾਰੂਗੀ ਔਰ ਇਹ ਸੀਟ ਕੱਢ ਕੇ ਲੈ ਕੇ ਜਾਊਗੀ। ਦਰਅਸਲ ਦੇ ਵਿੱਚ ਆਂਕੜੇ ਆਉਣੇ, ਜਿਹੜੇ ਰਿਜ਼ਲਟ ਉਹ ਹਲੇ ਬਾਕੀ ਨੇ, ਪਰ ਇਹਦੇ ਉੱਤੇ ਮੋਹਰ ਤਾਂ ਪਹਿਲੇ ਨੰਬਰ ਤੇ ਹੀ ਲੱਗ ਚੁੱਕੀ ਹੈ। ਕੱਲ ਜਿਹੜੀ ਮੈਂ ਖਬਰ ਪਾਈ ਹੈ, ਉਹਦੇ ਵਿੱਚ ਨੱਬੇ ਪਰਸੈਂਟ ਲੋਕ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਭੁਗਤੇ ਸੀ ਤੇ ਸੀਟ ਹਰਮੀਤ ਸਿੰਘ ਸੰਧੂ ਜਿੱਤਣ ਜਾ ਰਹੇ ਨੇ। ਤਾਂ ਅਕਾਲੀ ਦਲ ਦੀ ਜਾਂ ਬਾਕੀ ਦੀਆਂ ਧਿਰਾਂ ਦੀ ਬਹੁਤ ਵੱਡੇ ਪੱਧਰ ਤੇ ਕਹਿੰਦੇ ਜੀ ਹਾਰ ਦਾ ਸਾਹਮਣਾ ਉਹਨਾਂ ਨੂੰ ਕਰਨਾ ਪੈ ਸਕਦਾ। ਤਾਂ ਪੰਜਾਬ ਦੇ ਵਿੱਚ ਇਹਨਾਂ ਨੇ ਪੱਤਰਕਾਰ ਛੱਡੇ ਅਕਾਲੀਆਂ ਨੇ ਕਿ ਸਾਡੀ ਹਵਾ ਬਣਾ ਦਿਓ, ਤੇ ਪੰਜਾਬ ਦੇ ਲੋਕਾਂ ਨੂੰ ਐ ਲੱਗੇ ਕਿ ਭਾਈ ਅਕਾਲੀ ਦਲ ਬਾਜੀ ਮਾਰੂ ਤੇ ਲੋਕ ਇਧਰਲੇ ਪਾਸੇ ਝੁਕ ਜਾਣਗੇ, ਪਰ ਨਹੀਂ, ਕਿਉਂਕਿ ਦੋ ਹਜ਼ਾਰ ਜਿਹੜਾ ਸਤਾਈ ਦਾ ਸਮਾਂ ਨਾ, ਉਹ ਭਗਵੰਤ ਮਾਨ ਦੇ ਹੱਕ ਦੇ ਵਿੱਚ ਹੁਣੇ ਤੋਂ ਨਜ਼ਰ ਆ ਗਿਆ। ਇਹ ਖਬਰ ਵੀ ਤੁਹਾਡੇ ਨਾਲ ਮੈਂ ਸਾਂਝੀ ਕਰੂੰਗਾ। ਪਹਿਲਾਂ ਇਹ ਸੁਣ ਲਓ ਕਿ ਰਾਜਾ ਵੜਿੰਗ ਰਾਜਾ ਵੜਿੰਗ ਮਜ਼੍ਹਬੀ ਸਿੱਖ ਕੌਮ ਦੇ ਉੱਤੇ ਬਿਆਨ ਦੇ ਕੇ ਕਸੂਤੇ ਟੰਗੇ ਗਏ ਨੇ, ਕਿਉਂਕਿ ਰਾਜੇ ਵੜਿੰਗ ਨੇ ਬੂਟਾ ਸਿੰਘ ਗ੍ਰਹਿ ਮੰਤਰੀ ਰਹੇ ਸਾਡੇ ਦੇਸ਼ ਦੇ, ਕਾਂਗਰਸ ਨੇ ਬਣਾਏ ਸੀ, ਪਰ ਉਹਨਾਂ ਨੇ ਟਿੱਪਣੀ ਗਲਤ ਕਰ ਦਿੱਤੀ ਸੀ। ਕਹਿੰਦਾ ਮਜ਼੍ਹਬੀ ਸਿੱਖ ਰੰਗ ਦਾ ਕਾਲਾ, ਇਹੀ ਗੱਲ ਕਹੀ ਸੀ ਨਾ। ਪਰ ਉਸ ਗੱਲ ਨੂੰ ਪੰਜਾਬ ਦੇ ਅੰਦਰ ਜਿੰਨੀ ਵੀ ਮਜ਼੍ਹਬੀ ਸਿੱਖ ਕੌਮ ਬੈਠੀ ਹੈ, ਉਹਨਾਂ ਨੇ ਇੱਕੋ ਹੀ ਮਨ ਬਣਾਇਆ ਕਿ ਰਾਜੇ ਵੜਿੰਗ ਨੂੰ ਚਾਹੇ ਉਹਨਾਂ ਨੇ ਮੁਆਫੀ ਮੰਗ ਲਈ ਹੈ, ਪਰ ਰਾਜੇ ਵੜਿੰਗ ਨੂੰ ਅਸਲੀ ਤਹਿ ਤੱਕ ਲਿਜਾਣਾ ਜ਼ਰੂਰੀ ਹੈ। ਕਿਉਂਕਿ ਕਈ ਵਾਰ ਤੁਸੀਂ ਵੇਖਿਆ ਪਹਿਲਾਂ ਵੀ ਕਈ ਲੀਡਰਾਂ ਨੇ ਅਨਾਪ ਸ਼ਨਾਪ ਸ਼ਬਦ ਬੋਲੇ, ਪਰ ਉਹਨਾਂ ਨੂੰ ਸਜ਼ਾ ਦਿੱਤੀ ਗਈ। ਪਰ ਰਾਜਾ ਵੜਿੰਗ ਨੇ ਇੱਥੇ ਕੀ ਕੀਤਾ ਜੀ, ਆਪਣੀ ਥਾਂ ਤੇ ਆਪਣੇ ਚੇਲੇ ਚਪਾਟੇ ਭੇਜ ਕੇ ਮੁਆਫੀ ਮੰਗਣ ਦੀ ਕੋਸ਼ਿਸ਼ ਕੀਤੀ। ਫਿਰ ਇੱਕ ਬਿਆਨ ਦੇ ਵਿੱਚ ਕਹਿੰਦਾ, ਮਜ਼੍ਹਬੀ ਸਿੱਖਾਂ ਦੀਆਂ ਜੁੱਤੀਆਂ ਵੀ ਮੈਂ ਆਪਣੇ ਸਿਰ ਦੇ ਉੱਤੇ ਧਰ ਲਵਾਂ ਨਾ ਤੇ ਇਹ ਵੀ ਬਹੁਤ ਘੱਟ ਨੇ। ਪਰ ਉਹਨੂੰ ਇਹ ਨਹੀਂ ਪਤਾ ਵੀ ਇਹ ਜਿਹੜੀ ਮਾਰਸ਼ਲ ਕੌਮ ਹੈ, ਇਹ ਮਜ਼੍ਹਬੀ ਸਿੰਘ ਕੱਲੇ ਸਿੱਖ ਹੀ ਨਹੀਂ ਬਲਕਿ ਸਿੰਘ ਤੇ ਨਾਲ ਦਲੇਰ ਵੀ ਹੈ। ਇਸ ਕਰਕੇ ਪਹਿਲਾਂ ਇਤਿਹਾਸ ਪੜ੍ਹ ਲਵੇ ਕਿ ਜਿਹੜੀ ਕੌਮ ਪ੍ਰਤੀ ਤੂੰ ਬਿਆਨ ਦਿੱਤੇ ਨੇ, ਇਹੀ ਕੌਮ ਤੈਨੂੰ ਜੇਲ੍ਹ ਦੇ ਵਿੱਚ ਟੰਗਣ ਜਾ ਰਹੀ ਹੈ। ਕਿਉਂਕਿ ਰਾਜੇ ਵੜਿੰਗ ਦੀ ਗ੍ਰਿਫਤਾਰੀ ਦੇ ਹੁਕਮ ਕਹਿੰਦੇ ਜੀ ਜਾਰੀ ਹੋ ਗਏ ਨੇ। ਰਾਜਾ ਵੜਿੰਗ ਕਿਸੇ ਵੇਲੇ ਵੀ ਗ੍ਰਿਫਤਾਰ ਹੋ ਸਕਦੇ ਨੇ। ਤਾਂ ਚਰਚਾਵਾਂ ਦੇ ਵਿੱਚ ਇਹ ਵੀ ਆ ਰਿਹਾ, ਕਹਿੰਦੇ ਜੀ ਪਰਚਾ ਦਰਜ ਹੋ ਚੁੱਕਿਆ, ਰਾਜੇ ਵੜਿੰਗ ਦੀ ਗ੍ਰਿਫਤਾਰੀ ਹੋਣੀ ਹਲੇ ਬਾਕੀ ਹੈ। ਪਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਇਸ ਗੱਲ ਬਾਰੇ ਭਲੀ ਭਾਂਤੀ ਪਤਾ ਹੈ ਕਿ ਉਹਨਾਂ ਨੇ ਬਿਆਨ ਬੂਟਾ ਸਿੰਘ ਤੇ ਦਿੱਤਾ ਸੀ ਤੇ ਉਹ ਗ੍ਰਹਿ ਮੰਤਰੀ ਬੜੇ ਸੁਲਝੇ ਹੋਏ ਅਫਸਰ ਤੇ ਵੱਡੇ ਨੇਤਾ ਰਹਿ ਚੁੱਕੇ ਨੇ। ਪਰ ਹੁਣ ਪੰਜਾਬ ਦੀ ਸਰਕਾਰ ਨੂੰ ਚਾਹੀਦਾ ਕਿ ਰਾਜੇ ਵੜਿੰਗ ਨੂੰ ਬਿਲਕੁਲ ਮਜੀਠੀਏ ਦੀ ਤਰ੍ਹਾਂ ਚੱਕ ਕੇ ਸਿੱਧੇ ਐਕਸ਼ਨ ਦੇ ਨਾਲ ਪੰਜਾਬ ਦੇ ਲੋਕਾਂ ਦੇ ਨਾਲ ਖੜ ਕੇ, ਮਾਰਸ਼ਲ ਕੌਮ ਦੇ ਨਾਲ ਖੜ ਕੇ ਉਹਨੂੰ ਅੰਦਰ ਸਿੱਟਣਾ ਚਾਹੀਦਾ ਤੇ ਇਸ ਗੱਲ ਦਾ ਮੈਸੇਜ ਪੰਜਾਬ ਦੇ ਮੁੱਖ ਮੰਤਰੀ ਦੁਆਰਾ ਪੰਜਾਬ ਦੇ ਵਿੱਚ ਦੇਣਾ ਚਾਹੀਦਾ ਕਿ ਜਿਹੜਾ ਬੰਦਾ ਜਾਂ ਜਿਹੜਾ ਲੀਡਰ ਕਿਸੇ ਵੀ ਕੌਮ ਪ੍ਰਤੀ ਬੋਲੂਗਾ ਤੇ ਅਸੀਂ ਉਹਨੂੰ ਐਂ ਟੰਗਾਂਗੇ, ਨਹੀਂ ਤਾਂ ਸਾਡੀ ਜਿਹੜੀ ਮਜ਼੍ਹਬੀ ਸਿੱਖ ਕੌਮ ਹੈ ਉਹ ਰਾਜੇ ਵੜਿੰਗ ਨੂੰ ਟੰਗਣ ਜਾ ਰਹੀ ਹੈ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।